ਹਾਂਜੀ ਦੋਸਤੋ, ਅੱਜ ਦੀ ਅਪਡੇਟ Ghaggar ਦੀ ਆ। ਤਰੀਕ ਅੱਜ ਤਿੰਨ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਤੇ ਆਪਾਂ Ghaggar ਦੇ ਜਿਹੜੇ ਚਾਂਦਪੁਰਾ ਸਾਈਫਨ ਤੇ ਆਏ ਹੋਏ ਆ। ਜਿਹੜਾ Ghaggar ਦਾ ਅੱਜ ਦਾ ਲੈਵਲ ਹੈਗਾ, ਇਹ ਤਕਰੀਬਨ ਕੱਲ੍ਹ ਸੱਤ ਫੁੱਟ ਸੀਗਾ, ਜਿਹੜਾ ਆਪਾਂ ਪਰਲੀ ਸਾਈਡ ਜਿਹੜਾ ਸਕੇਲ ਦੇਖਿਆਗਾ, ਤੇ ਹੁਣ ਇਹਦਾ ਜਿਹੜਾ ਪੱਧਰ ਹੈਗਾ ਸਕੇਲ ਦਾ, ਉਹ ਸਵਾ ਸੱਤ ਫੁੱਟ ਆ। ਮਤਲਬ ਪਾਣੀ ਦਿਨੋਂ ਦਿਨ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਇਹ ਚਾਂਦਪੁਰਾ ਸਾਈਫਨ ਦਾ ਵੱਧ ਰਿਹਾ ਹੈਗਾ। ਇਹ ਤੁਸੀਂ ਚਾਂਦਪੁਰਾ ਸਾਈਫਨ ਦੇ ਅੱਜ ਦੇ ਹਾਲਾਤ ਵੇਖ ਰਹੇ ਹੋ। ਇੱਕ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ, ਜਿਹੜਾ ਉਹ Ghaggar ਦਾ ਪੁਲ ਆ ਨਾ, ਉਹ ਦੇਖੋ, ਇਹਦੇ ਉੱਪਰ ਦੀ ਭਾਖੜਾ ਨਹਿਰ ਵਗਦੀ ਆ, ਜਿਹੜਾ ਕਿ ਲੀਕ ਹੋ ਰਿਹਾ। ਇਹ ਅਧਿਕਾਰੀਆਂ ਨੇ ਦੇਖਿਆ ਪਤਾ ਨਹੀਂ ਨਾ, ਇੱਥੋਂ ਦੀ ਤੁਸੀਂ ਦੇਖ ਰਹੇ ਹੋ, ਉਹ ਦੇਖੋ, ਇਹ ਭਾਖੜਾ ਦਾ ਪਾਣੀ ਉੱਪਰੋਂ ਲੀਕ ਹੋ ਰਿਹਾ ਹੈਗਾ। ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਖਤਰਾ ਬਣ ਸਕਦਾ ਕਿ ਨਹੀਂ, ਪਰ ਜਿਹੜਾ ਭਾਖੜਾ ਦਾ ਪਾਣੀ ਇੱਥੋਂ ਲੀਕ ਹੋ ਰਿਹਾ। ਇਹ ਤੁਸੀਂ ਵੇਖ ਰਹੇ ਹੋ। ਪਰ ਬਥੇਰੇ ਲੋਕ ਅਫਵਾਹਾਂ ਫੈਲਾ ਰਹੇ ਨੇਗੇ ਕਿਹੜਾ ਚਾਂਦਪੁਰਾ ਬੰਨ੍ਹ ਆ ਉਹ ਟੁੱਟ ਚੁੱਕਿਆ, ਪਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਿਹੜਾ ਚਾਂਦਪੁਰਾ ਬੰਨ੍ਹ ਆ ਉਹ ਹਜੇ ਬਿਲਕੁਲ ਠੀਕ ਆ, ਉਹਦੇ ਲਵੇ ਕੋਈ ਪਾਣੀ ਵੀ ਨਹੀਂ ਲੱਗਿਆ ਹਜੇ। ਇਹਦਾ ਜਿਹੜਾ Ghaggar ਦਾ ਪਾਣੀ ਆ ਹਜੇ ਨੀਵਾਂ ਚੱਲ ਰਿਹਾ, ਠੀਕ ਆ, ਕੋਈ ਬਾਹਲੀ ਖਤਰੇ ਵਾਲੀ ਗੱਲ ਨਹੀਂ। ਪਰ ਮੈਨੂੰ ਇਹਦਾ ਜ਼ਿਆਦਾ ਖਤਰਾ ਲੱਗਦਾ ਜਿਹੜਾ ਪਾਣੀ ਇੱਥੋਂ ਲੀਕੇਜ ਕਰ ਰਿਹਾ ਭਾਖੜਾ ਦਾ। ਤੇ ਦਰਵਾਜ਼ਿਆਂ ਨੂੰ ਸਾਫ਼ ਕਰਨ ਵਾਸਤੇ ਉਹ ਪਰਲੀ ਸਾਈਡ ਆ ਪੋਪਲਾਈਨ ਮਸ਼ੀਨ ਖੜਾਈ ਹੋਈ ਆ। ਜਿਹੜਾ ਵੀ ਇਹਦੇ ਵਿੱਚ ਕੋਈ ਦਰਖਤ ਜੜੀ ਬੂਟੀ ਫਸ ਜਾਂਦੀ ਆ ਤਾਂ ਉਹਦੇ ਨਾਲ ਇਹਦੇ ਵਿੱਚੋਂ ਦਰਵਾਜ਼ਿਆਂ ਦੇ ਵਿੱਚੋਂ ਕੱਢਿਆ ਜਾਂਦਾ। ਪਰ ਜਿਹੜਾ ਅਸੀਂ ਕੱਲ੍ਹ ਆਏ ਨਹੀਂ, ਪਰਸੋਂ ਆਏ ਸੀ, ਜਿਹੜੇ ਉਹ ਰੈਪੜ ਬਣ ਰਹੇ ਨਾ, ਰੈਪੜ ਆਹ Ghaggar ਦੇ, ਇਹ ਪਹਿਲਾਂ ਨਹੀਂ ਬਣ ਮਤਲਬ ਬਣ ਬਣ ਰਹੇ ਸੀ, ਹੁਣ ਬਣ ਬਣ ਰਹੇ ਨੇ ਇਹ। ਇਹ ਅੱਜ Ghaggar ਚਾਂਦਪੁਰਾ ਸਾਈਫਨ ਦੇ ਹਾਲਾਤ ਨੇ। ਇਹ ਅੱਜ ਦੀ ਅਪਡੇਟ ਆ।
ਜਿਹੜਾ Ghaggar ਦਾ ਪੱਧਰ ਹੈਗਾ ਉਹ ਦਿਨੋਂ ਦਿਨੋਂ ਥੋੜਾ ਥੋੜਾ ਕਰਕੇ ਵੱਧ ਰਿਹਾ ਹੈਗਾ। ਪਰਸੋਂ ਚੌਥੇ ਦਾ ਘਟਿਆ ਨਹੀਂ, ਸਮਾਂ ਦੀ ਥੋੜਾ ਥੋੜਾ ਕਰਕੇ ਇਹ ਵੱਧ ਰਿਹਾ। ਦੇਖ ਸਕਦੇ ਹੋ ਤੁਸੀਂ, ਇਹ ਚਾਂਦਪੁਰਾ ਸਾਈਫਨ ਲੀਕੀ ਦਰਵਾਜ਼ੇ ਨੇ।